ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ। kisan ਯੂਨੀਅਨ ਜਿੰਦਾਬਾਦ। ਬੋਲੇ ਸੋ ਨਿਹਾਲ। kisan ਯੂਨੀਅਨ ਜਿੰਦਾਬਾਦ, kisan ਯੂਨੀਅਨ ਜਿੰਦਾਬਾਦ, kisan ਯੂਨੀਅਨ ਜਿੰਦਾਬਾਦ।
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਸੁਖਵਿੰਦਰ ਕੌਰ ਤੁਹਾਡਾ ਸਾਰਿਆਂ ਦਾ ਇਸ ਚੈਨਲ ਵਿੱਚ ਹਾਰਦਿਕ ਸਵਾਗਤ ਕਰਦੀ ਹਾਂ। ਅਸੀਂ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਬਸਤੀ ਜੋਧੇਵਾਲ ਚੌਂਕ ਦੇ ਵਿੱਚ, ਜਿੱਥੋਂ ਕਿ ਕਿਸਾਨਾਂ ਵੱਲੋਂ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਬਸਤੀ ਜੋਧੇਵਾਲ ਚੌਂਕ ਜਿਹੜਾ ਚਾਰੋਂ ਤਰਫ ਤੋਂ ਕਿਸਾਨਾਂ ਨੇ ਘੇਰ ਕੇ ਜਿਹੜਾ ਉਹ ਬੰਦ ਕੀਤਾ ਹੋਇਆ ਹੈ। ਆਓ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦਾ ਇਸ ਧਰਨੇ ਬਾਰੇ ਕੀ ਕਹਿਣਾ ਹੈ ਤੇ ਕੀ ਉਹ ਸਰਕਾਰ ਤੋਂ ਮੰਗਾਂ ਕਰ ਰਹੇ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵੰਤ ਸਿੰਘ ਚੀਮਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਫਤਿਹ, ਮੀਤ ਪ੍ਰਧਾਨ ਪੰਜਾਬ kisan ਯੂਨੀਅਨ ਅੰਮ੍ਰਿਤਸਰ। ਸੋ ਅੱਜ ਇੱਥੇ ਜੋਧੇਵਾਲ ਬਸਤੀ ਚੌਂਕ 'ਚ ਤੁਸੀਂ ਆ ਦੇਖੋ, ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਹੋਰਨਾਂ ਯੂਨੀਅਨ ਦੁਆਰਾ ਅੱਜ ਇੱਥੇ ਇਹ ਜਾਮ ਕੀਤਾ ਗਿਆ ਹੈ, ਕਿਉਂਕਿ ਜੋ ਬੰਦ ਦੀ ਕਾਲ ਦਿੱਤੀ ਗਈ ਸੀ kisan ਯੂਨੀਅਨ ਵੱਲੋਂ, ਅੱਜ ਇੱਥੇ ਅਸੀਂ ਇੱਕ ਸੁਨੇਹਾ ਦੇਣ ਜਾ ਰਹੇ ਹਾਂ ਕਿ ਜਿਹੜਾ ਅੰਨਦਾਤਾ, ਉਹ ਅੰਨਦਾਤਾ ਕਿਉਂ ਕਿਹਾ ਜਾਂਦਾ ਉਹਨੂੰ ਅੰਨਦਾਤਾ? ਜੇ ਤੁਸੀਂ ਕਿਸੇ ਰੇਹੜੀ ਤੋਂ, ਕਿਸੇ ਦੀ ਦੁਕਾਨ ਤੋਂ ਕੇਲਾ ਚੱਕ ਲਓ, ਅਗਲਾ ਤੁਹਾਨੂੰ ਮਾਰਨ ਤੱਕ ਜਾਊਗਾ। ਜੇ ਤੁਸੀਂ ਗੋਭੀ ਦਾ ਫੁੱਲ ਚੱਕ ਲਓ ਕਿਤੇ ਦੀ ਦੁਕਾਨ ਤੋਂ, ਉਹਨੇ ਤੁਹਾਡਾ ਸਿਰ ਪਾੜਨ ਤੱਕ ਜਾਣਾ। ਪਰ ਜਿਹੜਾ ਕਿਸਾਨ ਅੰਨਦਾਤਾ ਨਾ, ਤੁਸੀਂ ਉਹਦੇ ਖੇਤ ਦੇ ਵਿੱਚੋਂ 5 ਕਿਲੋ ਸਾਗ ਤੋੜ ਲਿਆਓ, ਤੁਸੀਂ ਉਹਦੇ ਖੇਤ ਦੇ ਵਿੱਚੋਂ 20 ਕਿਲੋ ਗੰਨੇ ਚੱਕ ਲਿਆਓ, ਤੁਸੀਂ ਉਹਦੇ ਖੇਤ ਦੇ ਵਿੱਚੋਂ ਮੂਲੀਆਂ ਪੁੱਟ ਲਿਆਓ, ਤੁਸੀਂ ਉਹਦੇ ਖੇਤ ਦੇ ਵਿੱਚੋਂ ਕੋਈ ਹੋਰ ਸਬਜ਼ੀ ਪੱਟ ਲਿਆਓ, ਉਹਨੇ ਤੁਹਾਨੂੰ ਕੱਖ ਨਹੀਂ ਕਹਿਣਾ। ਉਹਨੂੰ ਇਸ ਕਰਕੇ ਅੰਨਦਾਤਾ ਕਿਹਾ ਗਿਆ ਕਿਉਂਕਿ ਆਪਾਂ ਸਾਰੇ ਰਜਾਈਆਂ 'ਚ ਸੁੱਤੇ ਪਏ ਹਾਂ, ਕਹਿਰ ਦੀ ਠੰਡ ਆ। ਤੁਸੀਂ ਵੇਖੋ ਸ਼ੰਭੂ ਬੈਰੀਅਲ ਦੇ ਉੱਤੇ ਕਿਸਾਨਾਂ ਨੇ ਕਹਿਰ ਦੀ ਗਰਮੀ ਝੱਲੀ, ਕਿਸੇ ਕਹਿਰ ਦੀ ਠੰਡ ਝੱਲ ਰਹੇ ਆ। ਉਧਰ ਠਰੂ ਠਰੂ ਕਰ ਰਹੀ ਆ ਦੁਨੀਆ, ਦੋ ਦੋ ਕੋਟੀਆਂ ਜਾਕਟਾਂ ਪਾ ਕੇ ਆਪਾਂ ਘਰਾਂ ਚੋਂ ਬਾਹਰ ਨਿਕਲ ਰਹੇ ਹਾਂ। ਮੇਰੀ ਬੇਨਤੀ ਆ, ਤੁਹਾਡੇ ਚੈਨਲਾਂ ਨੇ ਗੱਲ ਪਹੁੰਚਾਉਣੀ ਹੈ ਤੁਹਾਨੂੰ ਕਿ ਤੁਸੀਂ ਜਿਹੜੀ ਵੀਡੀਓ ਦੇ ਉੱਤੇ ਇੰਟਰਵਿਊ ਆ, ਇਹ ਪੂਰੀ ਦੀ ਪੂਰੀ ਜ਼ਰੂਰ ਚੜਾਇਓ। ਇੱਕ ਪਾਸੇ ਇਹ ਗੱਲ ਕਰਦੇ ਹਾਂ ਆਪਾਂ ਕਿ ਪਾਣੀ ਦਾ ਪੱਤਣ ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ। ਇਹ ਗੱਲ ਆਪਾਂ ਕਹਿੰਦੇ ਝੋਨੇ ਦਾ ਬਦਲ, ਜਦ ਕਿ 23 ਫਸਲਾਂ ਤੇ MSP ਕਾਨੂੰਨ ਮੰਗ ਰਿਹਾ ਕਿਸਾਨ, ਇਹ ਝੋਨੇ ਦਾ ਬਦਲ ਲੱਭ ਜੂ, ਪਾਣੀ ਦਾ ਪੱਤਣ ਵੀ ਨੀਵਾਂ ਨਹੀਂ ਜਾਊਗਾ, ਪੰਜਾਬ ਦੇ ਲੋਕ ਪਾਣੀ ਤੋਂ ਨਹੀਂ ਤਰਸਣਗੇ। ਯਾਰੋ, ਬੜੇ ਕਹਿਰ ਦੀ ਗੱਲ ਆ, ਜੇ ਰਜਵਾੜੇ ਅੰਬਾਨੀਆਂ ਅਡਾਨੀਆਂ ਵਰਗੇ, ਉਹ ਜਿਹੜੀ ਗੱਲ ਵੀ ਕਹਿੰਦੇ ਉਹਨਾਂ ਦੀ ਮੰਨੀ ਜਾਂਦੀ ਆ। ਉਹ ਜੇ ਅੰਬਾਨੀਆਂ ਅਡਾਨੀਆਂ ਦੇ ਸੜਕਾਂ ਨਾਲ ਉਹਨਾਂ ਤੋਂ ਬਿਨਾਂ ਤਾਂ ਸਰ ਸਕਦਾ, ਉਹਨਾਂ ਦੇ ਸੈਲੋ ਆ, ਉਹਨਾਂ ਤੋਂ ਬਿਨਾਂ ਸਰ ਸਕਦਾ, ਪਰ ਅੰਨ ਤੋਂ ਬਿਨਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ। ਰੋਟੀ ਖਾਣ ਤੋਂ ਬਿਨਾਂ, ਪਾਣੀ ਤੋਂ ਬਿਨਾਂ। ਜੇ ਪਾਣੀ ਨਾ ਰਿਹਾ ਤੇ ਆਪਾਂ ਕੀ ਕਰਾਂਗੇ? ਇੱਕ ਪਾਸੇ ਰੌਲਾ ਪਾ ਰਹੇ ਆ ਕਿ ਪਾਣੀ ਬਚਾਓ, ਪਾਣੀ ਬਚਾਓ। ਜੇ ਕਿਸਾਨ ਕਹਿ ਰਿਹਾ ਕਿ ਅਸੀਂ ਪਾਣੀ ਬਚਾਉਣਾ ਚਾਹੁੰਦੇ ਆ, ਸਾਡੀਆਂ ਦੂਜੀਆਂ ਫਸਲਾਂ ਕਪਾਹ, ਮੂੰਗੀ, ਦਾਲਾਂ, ਮੱਕੀ, ਹੋਰਨਾਂ ਫਸਲਾਂ ਤੇ MSP ਕਾਨੂੰਨ ਲਾਗੂ ਕਰ ਦਿਓ, ਬਿਲਕੁਲ ਸਰਕਾਰ ਨਹੀਂ ਕਰ ਰਹੀ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਸਰਕਾਰ ਨੇ ਇਹ ਡੱਲੇਵਾਲ ਦਾ ਨੁਕਸਾਨ ਹੋ ਗਿਆ, ਜੇ ਉਹਨਾਂ ਨੂੰ ਕੁਝ ਹੋ ਗਿਆ, ਤਾਂ ਫਿਰ ਉਹਦੀ ਜਿਹੜੇ ਖਮਿਆਜੇ ਆ ਨਾ, ਉਹ ਬੜੇ ਗੰਭੀਰ ਨਿਕਲਣੇ ਆ, ਉਹ ਭੁਗਤਣੇ ਸਰਕਾਰ ਨੂੰ ਪੈਣੇ ਆ। ਸੋ ਮੈਂ ਸਰਕਾਰ ਨੂੰ ਚੇਤਾਵਨੀ ਆ ਕਿ MSP ਕਾਨੂੰਨ ਲਾਗੂ ਕਰੋ ਤੇ ਲੋਕਾਂ ਦੀਆਂ ਭਾਈ ਡੱਲੇਵਾਲ ਦੀ ਕੀਮਤੀ ਜਾਨ ਨੂੰ ਬਚਾਇਆ ਜਾ ਸਕੇ, ਤਾਂ ਹੀ ਪੰਜਾਬ ਦਾ ਤੇ ਪੰਜਾਬ ਦੇ ਵਾਸੀਆਂ ਦਾ ਜਿਹੜਾ ਭਲਾ ਹੋ ਸਕਦਾ।
ਤੇ ਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਧਰਨਾ ਆ ਉਹ ਕਿਸਾਨਾਂ ਵੱਲੋਂ ਕਾਫੀ ਦੇਰ ਤੋਂ ਲਗਾਇਆ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਹਲੇ ਤੱਕ ਸਰਕਾਰ ਦੀ ਜਿਹੜੀ ਕੰਨ ਦੇ ਉੱਤੇ ਜੂੰ ਨਹੀਂ ਰੇਂਗੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ?
ਜਿਹੜੀਆਂ ਸਰਕਾਰਾਂ, ਮੈਂ ਦੱਸਿਆ ਤੁਹਾਨੂੰ, ਉਹ ਰਜਵਾੜਿਆਂ ਦੀਆਂ ਸਰਕਾਰਾਂ ਤਾਂ ਕਿਸਾਨਾਂ ਦਾ ਤਾਂ ਜਾਂ ਗਰੀਬ ਮਜ਼ਦੂਰਾਂ ਦਾ ਸੁਣ ਹੀ ਨਹੀਂ ਰਹੀਆਂ। ਗਰੀਬ ਮਰ ਜੇ, ਜੇ ਕਿਸਾਨ ਆ ਤਾਂ ਮਜ਼ਦੂਰ ਬਚਦਾ, ਜੇ ਕਿਸਾਨ ਬਚਦਾ ਤਾਂ ਮਜ਼ਦੂਰ ਬਚਦਾ, ਜੇ ਕਿਸਾਨ ਨਹੀਂ ਤਾਂ ਮਜ਼ਦੂਰ ਨਹੀਂ, ਆਮ ਲੋਕ ਨਹੀਂ। ਜੇ ਕਿਸਾਨਾਂ ਦੀ ਜਿਣਸ ਆਉਂਦੀ ਆ, ਉੱਥੇ ਪੱਲੇਦਾਰ ਵੀ ਰੋਟੀ ਖਾਂਦਾ, ਉੱਥੇ ਦਿਹਾੜੀਦਾਰ ਵੀ ਰੋਟੀ ਖਾਂਦਾ, ਜ਼ਮੀਨ ਜਿਹੜਾ ਖੇਤੀ ਵਾਹੁਣ ਵਾਲਾ ਉਹ ਵੀ ਰੋਟੀ ਖਾਂਦਾ, ਪਾਣੀ ਲਾਉਣ ਵਾਲਾ ਵੀ ਰੋਟੀ ਖਾਂਦਾ। ਸੋ ਉਹਦੇ ਤੇ ਬੜਾ ਨਿਰਭਰ ਆ, ਸਾਰੀ ਦੁਨੀਆ ਨਿਰਭਰ ਆ ਕਿਸਾਨੀ ਦੀ। ਤੇ ਜੇ ਕਿਸਾਨੀ ਨਾ ਰਹੀ ਤੇ ਕਿਸੇ ਨੇ ਵੀ ਨਹੀਂ ਰਹਿਣਾ। ਸਾਰੇ ਆਪਾਂ ਖਤਮ ਹੋਣ ਤੇ ਲੀਹਾਂ ਤੇ ਤੁਰ ਪਏ ਸਰਕਾਰ ਦੀ ਕੁਟਲ ਨੀਤੀ ਕਰਕੇ। ਜੇ ਪਾਣੀ ਨਾ ਰਿਹਾ ਤੇ ਕੱਖ ਨਹੀਂ ਜੇ ਰਹਿਣਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਰੋਸ਼ਨ ਸਿੰਘ ਸਾਗਰ। ਤੇ ਅੱਜ ਆਪ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਚੈਨਲ ਵਾਲੇ ਸਾਨੂੰ ਇਹ ਸਾਡੀ ਗੱਲ ਨੂੰ ਬੜੀ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਹੋ ਤੇ ਆਪ ਜੀ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਤੇ ਇਹ ਤੁਸੀਂ ਪੁੱਛਣਾ ਚਾਹੋਗੇ ਵੀ ਇਹ ਜਿਹੜਾ ਅੱਜ ਦਾ ਸੰਘਰਸ਼ ਹੈ, ਇਹ ਕਿਉਂ ਕੀਤਾ ਜਾ ਰਿਹਾ? ਸੋ ਆਪ ਜੀ ਨੂੰ ਪਤਾ ਹੈ ਕਿ ਅੱਜ ਸਾਡਾ ਇੱਕ ਮਹੀਨੇ ਤੋਂ ਕਿਸਾਨ ਡੱਲੇਵਾਲ ਸਾਹਿਬ ਭੁੱਖ ਹੜਤਾਲ ਮਰਨ ਵਰਤ ਤੇ ਬੈਠਾ ਹੈ ਤੇ ਸਰਕਾਰ ਜਾ ਕੇ ਉਹਦਾ ਹਾਲ ਤੱਕ ਨਹੀਂ ਪੁੱਛ ਰਹੀ। ਇਸ ਕਰਕੇ ਸਾਨੂੰ ਸੜਕਾਂ ਤੇ ਆਉਣਾ ਪਿਆ ਹੈ ਔਰ ਇਹ ਜਿਹੜਾ ਜਲਦੀ ਨਾ ਇਨਸਾਫ ਸਾਨੂੰ ਮਿਲਿਆ ਤੇ ਇਹ ਜਿਹੜਾ ਕੰਮ ਹੈ ਅੱਗੇ ਤੋਂ ਵਧੂਗਾ, ਘਟਣਾ ਨਹੀਂ। ਮਤਲਬ ਅੱਜ ਅਸੀਂ ਰੋਡਾਂ ਤੇ ਆ ਗਏ ਹਾਂ ਤੇ ਜੇ ਅਸੀਂ ਰੋਡ ਤੇ ਆ ਗਏ, ਹੁਣ ਘਰ ਨਹੀਂ ਵਾਪਸ ਆਉਣਾ, ਵੀ ਰੋਡਾਂ ਤੇ ਰਹਾਂਗੇ। ਅੱਗੇ ਜਿਵੇਂ ਦਿੱਲੀ ਆਪਾਂ ਲੰਬਾ ਅਰਸਾ ਰਹੇ ਹਾਂ, ਬੜਾ ਲੰਬਾ ਚੱਲਿਆ ਸੰਘਰਸ਼, ਇਸੇ ਤਰ੍ਹਾਂ ਇਹ ਸੰਘਰਸ਼ ਅੱਜ ਜਿਹੜਾ ਇਹਦਾ ਬਿਗਲ ਵੱਜ ਗਿਆ ਤੇ ਇਹ ਚੱਲਦਾ ਰਹੇਗਾ। ਸਾਡੇ ਭਾਰਤੀ ਕਿਸਾਨ ਯੂਨੀਅਨ ਦੇ ਸੋ ਨੈਸ਼ਨਲ ਪ੍ਰਧਾਨ ਸਰਦਾਰ ਬਹਾਦਰ ਸਰਦਾਰ ਸੋ ਗੁਰਨਾਮ ਸਿੰਘ ਚੜੂਨੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਸੀਂ ਆਪਣੀ ਟੀਮ ਰਲ ਕੇ, ਸਾਰੇ ਜਥੇਬੰਦੀਆਂ ਅਸੀਂ ਸਾਰੇ ਇਕੱਠੇ ਰਲ ਕੇ ਤੇ ਅੱਜ ਅਸੀਂ ਲੁਧਿਆਣੇ ਵਿਖੇ, ਤੁਸੀਂ ਦੇਖ ਹੀ ਰਹੇ ਹੋ ਕਿ ਇਹ ਨਿਰੰਤਰ ਬੰਦ ਪਿਆ ਹੈ ਸਾਰਾ ਤੇ ਇਹ ਬੰਦ ਹੋਊਗਾ। ਅਗਰ ਸਾਨੂੰ ਇਨਸਾਫ ਨਾ ਮਿਲਿਆ ਤੇ ਇਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।